ਤੁਸੀਂ ਕਿਹਾ ਵੀ ਮੈਨੂੰ ਪਤਾ ਸੀ ਮੇਰੇ ਨਾਲ ਠੱਗੀ ਵੱਜੂਗੀ, ਕਿ ਤੁਹਾਨੂੰ ਉਮੀਦ ਹੀ ਨਹੀਂ ਸੀ ਵੀ ਤੁਹਾਡੇ ਨਾਲ ਠੱਗੀ ਵੱਜੂਗੀ। ਤੁਸੀਂ ਜਿਹੜਾ ਉਹ ਗੱਲ ਤੇ ਭਰੋਸੇ ਨਹੀਂ ਕੀਤਾ, ਤੁਹਾਨੂੰ ਪਹਿਲਾਂ ਪਤਾ ਸੀ।
ਮੈਂ ਸੋਲਾਂ ਸਤਾਰਾਂ ਪੰਚਾਇਤਾਂ ਦੇ ਵਿੱਚ ਲੈ ਕੇ ਗਿਆ ਸੀ ਸੁਖਬੀਰ ਜੀ ਨੂੰ ਚਾਰ ਦਿਨਾਂ ਦੇ ਵਿੱਚ। ਉੱਥੋਂ ਸਾਰੇ ਪਿੰਡਾਂ 'ਚੋਂ ਆਵਾਜ਼ ਆਉਣ ਲੱਗ ਪਈ ਸੀ ਵੀ ਤੇਰੇ ਨਾਲ ਠੱਗੀ ਵੱਜੂਗੀ, ਕਿਉਂਕਿ ਉੱਥੇ ਪਿੱਛੇ ਹੀ ਮਨਪ੍ਰੀਤ ਜਾਣ ਲੱਗ ਪਿਆ ਸਾਡੇ ਉਹਨਾਂ ਪਿੰਡਾਂ 'ਚ।
ਪਿੰਡਾਂ 'ਚ, ਹਲਕੇ 'ਚ।
ਉਹ ਫਿਰ ਗੱਲ ਬਾਹਰ ਆ ਜਾਂਦੀ ਹੈ, ਉਹੀ ਵੋਟਰ ਮੇਰੇ ਆ, ਉਹੀ ਪਹਿਲਾਂ ਮਨਪ੍ਰੀਤ ਦੇ ਸੀ ਅਕਾਲੀ ਦਲ ਦੇ। ਉਹ ਦੱਸਣ ਲੱਗ ਪਏ, ਕਹਿੰਦੇ ਬਈ ਇਹ ਗੱਲ ਠੀਕ ਨਹੀਂ ਚੱਲ ਰਹੀ ਤੇਰੇ ਨਾਲ। ਡਾਊਟ ਜਿਹਾ ਤਾਂ ਮੈਨੂੰ ਵੀ ਪਹਿਲਾਂ ਤੋਂ ਸੀਗਾ ਵੀ ਕੁਛ ਨਾ ਕੁਛ ਹੋਊਗਾ, ਪਰ ਮੈਨੂੰ ਇਤਬਾਰ ਸੀ ਸੁਖਬੀਰ ਜੀ ਤੇ ਵੀ ਨਹੀਂ ਇਹ ਨਹੀਂ ਕਰ ਸਕਦੇ। ਫਿਰ ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਵੀ ਤੁਸੀਂ ਕੁਛ ਬੋਲੋ ਜੀ ਉਹਨਾਂ ਦੇ ਅਗੇਂਸਟ, ਉਹ ਬੀਜੇਪੀ 'ਚ ਆਪਾਂ ਅਕਾਲੀ ਦਲ ਦੇ ਵਾਸਤੇ ਕੰਪੇਨ ਕਰ ਰਹੇ ਹਾਂ ਤੇ ਕੁਝ ਬੋਲਣਾ ਚਾਹੀਦਾ, ਕੁਝ ਬੋਲ ਹੀ ਨਹੀਂ ਰਹੇ ਸੀ।
ਜਿਵੇਂ ਤੁਸੀਂ ਮੰਨਦੇ ਹੋ ਤੁਹਾਡਾ ਸੁਖਬੀਰ ਬਾਦਲ ਸਾਹਿਬ ਨਾਲ ਪਰਸਨਲੀ ਬਹੁਤ ਪਿਆਰ, ਪਾਰਟੀ ਤੋਂ ਹਟ ਕੇ ਗੱਲ ਕਰੀਏ ਆਪਾਂ, ਜੇ ਉਹ ਇੱਥੇ ਆਪ ਹੁੰਦੇ ਲੜਨ, ਥੋੜਾ ਔਖਾ ਲੱਗੂ ਲੜਨਾ?
ਬਹੁਤ ਔਖਾ ਲੱਗੂਗਾ। ਜਿਹੜੇ ਇਨਸਾਨ ਨਾਲ ਅਠੱਤੀ ਸਾਲ ਤੁਸੀਂ ਪਿਆਰ ਕੀਤਾ ਹੋਵੇ, ਇੱਕ ਦਿਲ ਦੇ ਵਿੱਚ ਨਾ ਉਹਦੇ ਵਾਸਤੇ ਇੱਕ ਅਲੱਗ ਜਗ੍ਹਾ ਬਣ ਜਾਂਦੀ ਹੈ। ਇੰਨਾ ਕੁ ਪਿਆਰ ਕੀਤਾ ਮੈਂ, ਬਲਾਈਂਡ ਲਵ ਜਿਹਨੂੰ ਕਹਿੰਦੇ ਆ, ਅੰਨਾ ਅੰਨਾ ਭਗਤ ਸੀ ਮੈਂ ਉਹਨਾਂ ਦਾ, ਗੁਰੂ ਵੀ ਆ ਮੇਰੇ, ਸਿਆਸਤ 'ਚ ਵੀ ਮੈਨੂੰ ਉਹ ਲੈ ਕੇ ਆਏ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਦੁੱਖ ਇੰਨਾ ਲੱਗਿਆ ਮੈਂ ਤੁਹਾਨੂੰ ਛੱਡ ਨਹੀਂ ਸਕਦਾ, ਐਂ ਹੋ ਗਿਆ ਜਿਵੇਂ ਕੋਈ ਮਰਗ ਹੋਈ ਹੁੰਦੀ, ਪਰ ਹਾਲਾਤਾਂ ਨੇ ਐਸਾ ਮਜਬੂਰ ਕਰਤਾ, ਕਹਿਣਾ ਕੁਛ ਨਹੀਂ। ਮੇਰੇ ਉਸਤਾਦ ਰਹੇ ਆ, ਮੇਰੇ ਭਰਾ ਰਹੇ ਆ, ਮੇਰੇ ਗੁਰੂ ਰਹੇ ਆ। ਸਟੈਪ ਚੱਕ ਲਿਆ, ਫਿਰ ਬੜਾ ਔਖਾ ਸਟੈਪ ਚੱਕਿਆ, ਪਰ ਹੁਣ ਅੱਜ ਮੇਰਾ ਮਨ ਬੜਾ ਸੈਟੀਸਫਾਈਡ ਆ ਮਾਨ ਸਾਹਿਬ ਨੂੰ ਮਿਲ ਕੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ, ਉਹਨਾਂ ਦੇ ਪ੍ਰੋਮਿਸਸ ਸੁਣ ਕੇ, ਜਿਹੜੇ ਨਾਲ ਦੀ ਨਾਲ ਹੀ ਕੁਝ ਪੂਰੇ ਕਰਤੇ, ਕੁਛ ਮੈਨੂੰ ਕਹਿ ਗਏ ਵੀ ਤੂੰ ਡਿੰਪੀ ਚੰਡੀਗੜ੍ਹ ਆ ਜੀ, ਜੋ ਕੰਮ ਲੈ ਕੇ ਆਏਗਾ ਸਾਰੇ ਕਰ ਦੂੰਗਾ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਲੰਮਾ ਸਮਾਂ ਅਕਾਲੀ ਦਲ 'ਚ ਰਹਿਣ ਤੋਂ ਬਾਅਦ ਅੱਜ Dimpy Dhillon ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ। ਆਪਣੇ ਨਾਲ ਦੇ ਬਾਈ ਜੀ ਨਾਲ ਗੱਲਬਾਤ ਕਰਦੇ। ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਸਾਨੂੰ ਤਾਂ ਲੱਗਦਾ ਸੀ ਵੀ ਚਾਰ ਪੰਜ ਦਿਨ ਤੋਂ ਤੁਹਾਡੀ ਗੱਲਬਾਤ ਹੋ ਰਹੀ ਹੈ ਭਗਵੰਤ ਮਾਨ ਸਾਹਿਬ ਨਾਲ, ਪਰ ਤੁਹਾਡੀ ਤਾਂ ਯਾਰੀ ਬਹੁਤ ਪੁਰਾਣੀ ਆ, ਉੱਨੀ ਸੌ ਛਿਆਨਵੇਂ ਵੇਲੇ ਦੀ।
ਅੱਛਾ, ਬਿਲਕੁਲ, ਇਸ 'ਚ ਕੋਈ ਦੋ ਰਾਏ ਨਹੀਂ।
ਇਹ ਇਹ ਕਿਵੇਂ ਸੀਗੀ ਯਾਰੀ?
ਨਹੀਂ, ਇਹ ਐਕਚੁਅਲੀ ਉਦੋਂ ਇਹਨਾਂ ਨੂੰ ਬੁੱਕ ਉਸ ਇਹਨਾਂ ਦੇ ਪ੍ਰੋਗਰਾਮ ਕਰਕੇ ਕੀਤਾ ਸੀ ਨਾ, ਇਹਨਾਂ ਨੂੰ ਇੱਕ ਮਹੀਨੇ ਵਾਸਤੇ ਬੁੱਕ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਉਦੋਂ ਫਿਰ ਆਪਣੇ ਕੋਲੇ ਰੁਕੇ ਸੀ ਇੱਥੇ ਪੰਦਰਾਂ ਸੋਲਾਂ ਦਿਨ ਆਪਣੇ ਘਰੇ ਹੀ ਰਹੇ ਸੀ।
ਹਾਂਜੀ ਜੀ। ਤਾਂ ਬਾਈ ਜੀ, ਜਿਵੇਂ ਹੁਣ ਤੁਸੀਂ ਆਮ ਆਦਮੀ ਪਾਰਟੀ ਚ ਆਏ ਹੋ, ਵਰਕਰਾਂ ਚ ਹੁੰਦਾ ਵੀ ਇਹ ਦੂਜੀ ਪਾਰਟੀ ਚੋਂ ਆਏ ਆ, ਹੁਣ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਕਿਵੇਂ ਤੋਰੋਗੇ ਤੁਸੀਂ ਨਾਲ? ਵੀ ਸਾਰੇ ਨਾਰਾਜ਼ ਵੀ ਨਹੀਂ ਹੁੰਦੇ, ਸਾਰੇ ਕਈ ਐਕਸੈਪਟ ਵੀ ਕਰਦੇ ਆ, ਕਈ ਇੱਕਾ ਦੁੱਕਾ ਹੁੰਦੇ ਆ ਜਿਹੜੇ ਮਾੜਾ ਮੋਟਾ ਮੰਨਦੇ ਆ।
ਹਾਂ ਹਾਂ ਨਹੀਂ ਕੋਈ ਨਹੀਂ ਜੀ, ਦੇਖੋ ਮੈਂ ਤਾਂ ਇਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇੱਥੇ ਵੱਡੇ ਉਹ ਆ, ਮੇਰੀ ਅੱਜ ਜੁਆਇਨਿੰਗ ਹੋਈ ਹੈ ਜੀ, ਉਹ ਪਾਰਟੀ ਸਿਰਜਣ ਵਾਲੇ ਆ, ਮੇਨ ਪਾਰਟੀ ਉਹਨਾਂ ਦੇ ਕਰਕੇ ਪਾਰਟੀ ਖੜੀ ਹੋਈ ਆ।
ਜੀ
ਤੇ ਮੇਰਾ ਫਰਜ਼ ਇਹ ਬਣਦਾ ਵੀ ਉਹਨਾਂ ਦੇ ਅਕੋਰਡਿੰਗ ਉਹਨਾਂ ਦੇ ਪਿੱਛੇ ਲੱਗ ਕੇ ਚੱਲਣਾ। ਔਰ ਮੈਂ ਮਨ ਬਣਾ ਕੇ ਆਇਆ, ਮੈਂ ਕਿਸੇ ਨੂੰ ਓਵਰਟੇਕ ਨਹੀਂ ਕਰਨਾ। ਜਿਵੇਂ ਸਿਸਟਮ ਪਾਰਟੀ ਦਾ ਚੱਲਦਾ ਮੈਂ ਉਵੇਂ ਚੱਲੂ।
ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਜ਼ਿੰਮੇਵਾਰੀਆਂ ਵੱਡੀਆਂ ਦਿੱਤੀਆਂ ਜਾਣਗੀਆਂ, ਪਾਵਰ ਵੱਧ ਦਿੱਤੀ ਜਾਊਗੀ, ਵੀ ਜਿਵੇਂ ਅਠੱਤੀ ਸਾਲ ਦਾ ਕਹਿੰਦੇ ਆ ਵੀ ਜਿਹੜਾ ਸੀਗਾ ਅਠੱਤੀ ਸਾਲ ਦਾ ਤੁਹਾਨੂੰ ਰੱਖਿਆ ਗਿਆ ਹਨਾ, ਉਦੋਂ ਹੁਣ ਕੰਪਨਸੇਟ ਕਰ ਕਰ ਦੇਣਗੇ ਇਹ ਦੋ ਸਾਲ ਚ ਕਹਿ ਰਹੇ ਆ ਵੀ ਇੱਛਾਵਾਂ ਦੀ ਪੂਰਤੀ ਕਰ ਲਓ।
ਹਾਂਜੀ,
ਵੀ ਮੈਂ ਕਹਿਣਾ ਹੁਣ ਦੋ ਸਾਲਾਂ ਚ ਕੀ ਕੁਛ ਇਹੋ ਜਿਹਾ ਜਿਹੜਾ ਕਰੋਗੇ?
ਨਹੀਂ, ਉਹਦੇ ਚ ਆਏ ਆ ਜੀ ਕਿ ਦੇਖੋ, ਮੇਰੀ ਕੋਈ ਨਿੱਜੀ ਇੱਛਾ ਤਾਂ ਹੈ ਕੋਈ ਨਹੀਂ, ਪਰਸਨਲ ਤਾਂ ਮੇਰੀ ਕੋਈ ਇੱਛਾ ਨਹੀਂ, ਨਾ ਹੀ ਮੇਰੀ ਕੋਈ, ਮੇਰਾ ਬਿਜ਼ਨਸ we by the grace of God ਬਹੁਤ ਵਧੀਆ, ਘਰ-ਬਾਰ ਠੀਕ ਆ, ਕੋਈ ਮੈਨੂੰ ਉਹ ਨਹੀਂ ਕੋਈ ਇੱਛਾ।
ਹਾਂਜੀ
ਜਿਹੜੀ ਮੇਨ ਇੱਛਾ ਹੈਗੀ ਹੈ ਵੀ ਲੋਕਾਂ ਦੇ ਮੇਰੇ ਤੇ ਬੜੇ ਅਹਿਸਾਨ ਆ ਤੇ ਮੇਰੇ ਦਿਮਾਗ ਤੇ ਬੜਾ ਬੋਝ ਰਹਿੰਦਾ, ਜਿਹੜੇ ਇੰਨੇ ਲੋਕ ਮੇਰੇ ਨਾਲ, ਪੰਜਾਹ ਹਜ਼ਾਰ ਦੇ ਕਰੀਬ ਲੋਕ ਮੇਰੇ ਨਾਲ ਖੜੇ ਆ, ਮੇਰੇ ਵੱਲ ਉਮੀਦ ਕਰਦੇ ਆ, ਆਸ ਰੱਖੀ ਬੈਠੇ ਆ।
ਹਾਂਜੀ।
ਤੇ ਉਹ ਜੇ ਪਾਵਰ ਨਾ ਹੋਊਗੀ ਤੇ ਮੈਂ ਉਹਨਾਂ ਦੀਆਂ ਆਸਾਂ ਤੇ ਖਰਾ ਕਿਵੇਂ ਉਤਰੂੰਗਾ ਜੀ? ਨਹੀਂ ਨਾ ਉਤਰ ਸਕਦਾ।
ਜੀ।
ਸੋ ਇਸ ਕਰਕੇ ਸਭ ਤੋਂ ਵੱਡੀ ਪ੍ਰਾਇਓਰਟੀ ਮੇਰੀ ਇਹ ਹੋਊਗੀ ਵੀ ਜਿਸ ਕਿਸੇ ਦੇ ਵੀ ਮੈਂ ਕੰਮ ਆ ਸਕਾਂ, ਮੇਰੇ ਮਨ ਨੂੰ ਸਭ ਤੋਂ ਵੱਡਾ ਸਕੂਨ ਉਹ ਮਿਲੂਗਾ।
ਜੀ,
ਲੋਕਾਂ ਦੇ ਕੰਮ ਕਰਾ ਸਕਾਂ, ਸਾਂਝੇ ਕੰਮ ਕਰਾ ਸਕਾਂ, ਪਰਸਨਲ ਕੰਮ ਕਰਾ ਸਕਾਂ, ਇਹ ਇੱਛਾ ਮੇਰੀ ਪ੍ਰਾਇਓਰਟੀ ਇਹ ਆ।
ਪਰ ਜੇ ਆਪਾਂ ਹਲਕੇ ਦੀ ਗੱਲ ਕਰੀਏ ਵੀ ਹਲਕੇ ਦੇ ਕਿਹੜੇ ਪੰਜ ਸੱਤ ਕੰਮ ਇਹੋ ਜਿਹੇ ਜਿਹੜੇ ਤੁਸੀਂ ਪਾਵਰ 'ਚ ਆਉਣ ਸਾਰ ਕਰੋਗੇ, ਨਾਲ ਦੀ ਨਾਲ ਹੋਣਗੇ?
ਸਭ ਤੋਂ ਪਹਿਲਾਂ ਤਾਂ ਸੀਵਰੇਜ ਜੀ ਸਾਡੇ ਗਿੱਦੜਬਾਹੇ ਦਾ, ਵਾਟਰ ਵਰਕਸ, ਵਾਟਰ ਵਰਕਸ ਦੋਨੇ ਹੀ, Gidderbaha ਪਿੰਡ, Gidderbaha ਸ਼ਹਿਰ, ਪਿੰਡਾਂ ਦੇ ਛੱਪੜਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ, ਵਾਟਰ ਵਰਕਸਾਂ ਦਾ ਬੜਾ ਮਾੜਾ ਹਾਲ ਆ।
ਜੀ, ਬਹੁਤ ਵੱਡੀ ਦਿੱਕਤ ਹੈ ਤੁਹਾਡੀ। ਹਾਂਜੀ।
ਇਹ ਸਾਰੀਆਂ ਪ੍ਰਾਇਓਰਟੀ ਵਾਲੀਆਂ ਚੀਜ਼ਾਂ। ਜੀ ਆ ਤਾਂ ਜਹਾਨ ਆ, ਸਭ ਤੋਂ ਪਹਿਲਾਂ ਤਾਂ ਜੀ ਦਾ ਇੰਤਜ਼ਾਮ ਕਰੀਏ ਨਾ, ਬਾਕੀ ਤੇ ਨੰਬਰ ਦੋ ਤੇ ਆ।
ਜੀ।
ਹੁਣ ਤਾਂ ਜੀ ਦਾ ਹੀ ਔਖਾ ਹੋਇਆ ਪਿਆ।
ਪਰ ਜੇ ਆਪਾਂ ਥੋੜੀ ਜਿਹੀ ਗੱਲ ਅਕਾਲੀ ਦਲ ਦੀ ਕਰ ਲਈਏ, ਤੁਸੀਂ ਕਿਹਾ ਵੀ ਮੈਨੂੰ ਪਤਾ ਸੀ ਮੇਰੇ ਨਾਲ ਠੱਗੀ ਵੱਜੂਗੀ, ਕਿ ਤੁਹਾਨੂੰ ਉਮੀਦ ਹੀ ਨਹੀਂ ਸੀ ਵੀ ਤੁਹਾਡੇ ਨਾਲ ਠੱਗੀ ਵੱਜੂਗੀ? ਤੁਸੀਂ ਜਿਹੜਾ ਉਹ ਗੱਲ ਤੇ ਭਰੋਸੇ ਨਹੀਂ ਕੀਤਾ, ਤੁਹਾਨੂੰ ਪਹਿਲਾਂ ਪਤਾ ਸੀ, ਤੁਹਾਨੂੰ ਕਿਸੇ ਨੇ ਕਿਹਾ ਵੀ ਤੁਹਾਡੇ ਨਾਲ ਠੱਗੀ ਵੱਜੂਗੀ?
ਸਾਰੇ ਕਹਿਣ ਲੱਗ ਪਏ ਸੀ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਮੈਂ ਸੋਲਾਂ ਸਤਾਰਾਂ ਪੰਚਾਇਤਾਂ ਦੇ ਵਿੱਚ ਲੈ ਕੇ ਗਿਆ ਸੀ ਸੁਖਬੀਰ ਜੀ ਨੂੰ ਚਾਰ ਦਿਨਾਂ ਦੇ ਵਿੱਚ, ਬੜੇ ਸੋਹਣੇ ਪ੍ਰੋਗਰਾਮ ਅਸੀਂ ਕਰਾਏ, ਲੋਕਾਂ ਦੇ ਘਰ ਘਰ ਜਾ ਕੇ ਬੜਾ ਵਧੀਆ ਕੀਤਾ।
ਹਾਂਜੀ ਜੀ।
ਉੱਥੋਂ ਸਾਰੇ ਪਿੰਡਾਂ 'ਚੋਂ ਹੀ ਆਵਾਜ਼ ਆਉਣ ਲੱਗ ਪਈ ਸੀ ਵੀ ਤੇਰੇ ਨਾਲ ਠੱਗੀ ਵੱਜੂਗੀ, ਕਿਉਂਕਿ ਉੱਥੇ ਪਿੱਛੇ ਹੀ ਮਨਪ੍ਰੀਤ ਜਾਣ ਲੱਗ ਪਿਆ ਸਾਡੇ ਉਹਨਾਂ ਪਿੰਡਾਂ 'ਚ ਹੀ।
ਪਿੰਡਾਂ ਚੋਂ, ਹਲਕੇ ਚੋਂ।
ਉਹ ਫਿਰ ਗੱਲ ਬਾਹਰ ਆ ਜਾਂਦੀ ਹੈ, ਉਹੀ ਵੋਟਰ ਮੇਰੇ ਆ, ਉਹੀ ਪਹਿਲਾਂ ਮਨਪ੍ਰੀਤ ਦੇ ਸੀ ਅਕਾਲੀ ਦਲ ਦੇ।
ਹਾਂਜੀ।
ਉਹ ਦੱਸਣ ਲੱਗ ਪਏ, ਕਹਿੰਦੇ ਬਈ ਇਹ ਗੱਲ ਠੀਕ ਨਹੀਂ ਚੱਲ ਰਹੀ ਤੇਰੇ ਨਾਲ। ਡਾਊਟ ਜਿਹਾ ਤਾਂ ਮੈਨੂੰ ਵੀ ਪਹਿਲਾਂ ਤੋਂ ਸੀਗਾ ਵੀ ਕੁਛ ਨਾ ਕੁਛ ਹੋਊਗਾ, ਪਰ ਮੈਨੂੰ ਇਤਬਾਰ ਸੀ ਸੁਖਬੀਰ ਜੀ ਤੇ ਵੀ ਨਹੀਂ ਇਹ ਨਹੀਂ ਕਰ ਸਕਦੇ।
ਤੇ ਫਿਰ ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਵੀ ਤੁਸੀਂ ਕੁਝ ਬੋਲੋ ਜੀ ਉਹਨਾਂ ਦੇ ਅਗੇਂਸਟ, ਉਹ ਬੀਜੇਪੀ 'ਚ ਆਪਾਂ ਅਕਾਲੀ ਦਲ ਦੇ ਵਾਸਤੇ ਕੰਪੇਨ ਕਰ ਰਹੇ ਹਾਂ ਤੇ ਕੁਝ ਬੋਲਣਾ ਚਾਹੀਦਾ, ਕੁਝ ਬੋਲ ਹੀ ਨਹੀਂ ਰਹੇ ਸੀ ਉਹਨਾਂ ਦੇ ਅਗੇਂਸਟ ਹੀ ਕੁਝ ਬੋਲੇ। ਫਿਰ ਮੈਂ ਇਹ ਵੀ ਕਿਹਾ, ਮੈਂ ਕਿਹਾ ਜੀ ਜੇ ਤੁਸੀਂ ਉਹਨਾਂ ਦੇ ਅਗੇਂਸਟ ਕੁਝ ਨਹੀਂ ਬੋਲਣਾ, ਤੁਹਾਡਾ ਭਰੱਪਾ, ਤੇ ਤੁਸੀਂ ਆਪ ਟਿਕਟ ਅਨਾਉਂਸ ਕਰ ਦਿਓ ਆਪਦੀ, ਫਿਰ ਮੇਰੇ ਨੇ ਧੌਣ ਫਸਾਇਓ। ਉਹ ਵੀ ਨਹੀਂ ਕਹਿੰਦੇ ਸੀ। ਫਿਰ ਉਹ ਗੱਲਾਂ ਡਾਊਟ ਕ੍ਰੀਏਟ ਹੋ ਗਏ ਨਾ।
ਹਾਂਜੀ।
ਫਿਰ ਉਹਦੇ ਕਰਕੇ ਫਿਰ ਮੈਂ ਕਿਹਾ ਮਣਾ ਆਪ ਹੀ ਭੱਜੋ। ਮੈਂ ਤਾਂ ਐਕਚੁਅਲ ਦੇ ਵਿੱਚ ਮੈਂ ਕੋਈ ਆਮ ਆਦਮੀ ਪਾਰਟੀ ਵਾਸਤੇ ਨਹੀਂ ਭੱਜਿਆ ਸੀ, ਮੈਂ ਤਾਂ ਰੈਜ਼ਿਗਨੇਸ਼ਨ ਦੇ ਕੇ ਘਰੇ ਬਹਿਣ ਲੱਗਿਆ ਸੀ ਵੀ ਆਪਾਂ ਰਾਮ ਰਾਮ, ਜਿਹਨੂੰ ਮਰਜ਼ੀ ਟਿਕਟ ਦਿਓ ਜੀ, ਜਿਹਨੂੰ ਮਰਜ਼ੀ ਲੜਾਓ, ਉਹ ਵੋਟਾਂ ਪਾ ਦਾਂਗੇ ਤੇ ਮੈਂ ਆਪਦਾ ਕਾਰੋਬਾਰ 'ਚ, ਮੈਂ ਆਪਦੇ ਬੱਚਿਆਂ ਨਾਲ ਟਾਈਮ ਸਪੈਂਡ ਕਰੂੰਗਾ, ਮੈਂ ਕੀ ਕਰਨਾ।
ਜੀ।
ਮੈਂ ਤਾਂ ਸਿਆਸਤ ਤੋਂ ਸੰਨਿਆਸ ਲੈਣ ਲੱਗਿਆ ਸਹੀ ਮਾਇਨਿਆਂ 'ਚ। ਇਨ ਦਾ ਮੀਨ ਟਾਈਮ ਮੈਨੂੰ ਮਾਨ ਸਾਹਿਬ ਦਾ ਟੈਲੀਫੋਨ ਆ ਗਿਆ।
ਹਾਂਜੀ।
ਓਐਸਡੀ ਨੇ ਇਹਨਾਂ ਦੇ ਰਾਜਵੀਰ ਜੀ, ਉਹਨਾਂ ਦਾ ਟੈਲੀਫੋਨ ਆਇਆ।
ਜੀ।
ਉਹ ਉਹਨਾਂ ਨੇ ਫਿਰ ਮਾਨ ਸਾਹਿਬ ਨਾਲ ਗੱਲ ਕਰਾਈ। ਉਹ ਕਹਿੰਦੇ ਵੀ ਤੁਸੀਂ ਦਿਲ ਰੱਖੋ, ਅਜੇ ਹੈਗੇ ਅਸੀਂ ਤੁਹਾਡੇ ਵਾਸਤੇ, ਸਾਨੂੰ ਲੋੜ ਆ ਤੁਹਾਡੀ।
ਜੀ।
ਸੰਗਤ ਦੀ ਵੀ ਇਹੀ ਬਾਤ ਸੀ, ਜਿਹੜੇ ਮੇਰੇ ਭਰਾ, ਜਿਹੜੇ ਮੇਰੇ ਪਿਆਰ ਕਰਨ ਵਾਲੇ ਮੈਨੂੰ ਸੱਜਣ ਆ, ਪਿੰਡਾਂ ਚੋਂ ਆਏ ਸੀ, ਉਹਨਾਂ ਨੇ ਵੀ ਰੌਲਾ ਪਾਇਆ ਵੀ ਨਹੀਂ ਬਾਈ ਅਸੀਂ ਕਿੱਧਰ ਨੂੰ ਜਾਵਾਂਗੇ, ਤੇਰੇ ਮਗਰ ਲੱਗੇ ਹੋਏ ਆ। ਉਹ ਸਾਰਿਆਂ ਦੀ ਗੱਲ ਮੰਨ ਕੇ ਜੀ ਫਿਰ ਇਹ ਸਟੈਪ ਚੱਕ ਲਿਆ। ਫਿਰ ਬੜਾ ਔਖਾ ਸਟੈਪ ਚੱਕਿਆ, ਪਰ ਹੁਣ ਅੱਜ ਮੇਰਾ ਮਨ ਬੜਾ ਸੈਟੀਸਫਾਈਡ ਆ ਮਾਨ ਸਾਹਿਬ ਨੂੰ ਮਿਲ ਕੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ, ਉਹਨਾਂ ਦੇ ਪ੍ਰੋਮਿਸਸ ਸੁਣ ਕੇ, ਜਿਹੜੇ ਨਾਲ ਦੀ ਨਾਲ ਹੀ ਕੁਝ ਪੂਰੇ ਕਰਤੇ, ਕੁਝ ਮੈਨੂੰ ਕਹਿ ਗਏ ਵੀ ਤੂੰ ਡਿੰਪੀ ਚੰਡੀਗੜ੍ਹ ਆ ਜੀ, ਜੋ ਕੰਮ ਲੈ ਕੇ ਆਏਗਾ ਸਾਰੇ ਕਰ ਦੂੰਗਾ। ਮਨ ਨੂੰ ਇੱਕ ਤਸੱਲੀ ਹੋ ਗਈ ਵੀ I am in the right party, ਮੇਰੇ ਲੋਕਾਂ ਦੇ ਕੰਮ ਹੋ ਜਾਣਗੇ। That's it.
ਜਿਵੇਂ ਮਾਨ ਸਾਹਿਬ ਨੇ ਅੱਜ ਕਿਹਾ ਵੀ ਜਦੋਂ ਉਹ ਆ ਰਹੇ ਸੀ ਉਹਨਾਂ ਨੇ ਰਾਹ 'ਚ ਵੇਖਿਆ ਵੀ ਲੋਕਾਂ ਦਾ ਪਿਆਰ ਹੀ ਇੰਨਾ, ਕਹਿੰਦਾ ਮੈਂ ਕਿਹਾ ਵੀ ਇੱਥੇ ਵੋਟਾਂ ਕਰਾਉਣ ਦੀ ਲੋੜ ਹੀ ਨਹੀਂ, ਹੁਣ ਲੱਗਦਾ ਲੋਕਾਂ ਦਾ ਪਿਆਰ ਹੀ ਰਹੂਗਾ।
ਹਾਂ,
ਤੇ
ਦੇਖੋ ਜੀ, ਮੇਰੀ ਹਰ ਮੁਮਕਿਨ ਕੋਸ਼ਿਸ਼ ਹੋਊਗੀ ਕਿ ਮੈਂ ਐਵੇਂ ਜਿਵੇਂ ਲੋਕਾਂ ਨਾਲ ਜੁੜਿਆ ਰਹਾਂ, ਪਿਆਰ ਮੇਰਾ ਐਵੇਂ ਜਿਵੇਂ ਬਣਿਆ ਰਹੇ।
ਹਾਂਜੀ,
ਮੇਰੀ ਤਾਂ ਇਹੀ ਕੋਸ਼ਿਸ਼ ਆ, ਕੋਈ ਵੀ ਨਾਰਾਜ਼ ਨਾ ਹੋਵੇ, ਤੇ ਰੱਖੂੰਗਾ ਜੀ, ਇਹ ਕੋਸ਼ਿਸ਼ ਤਾਂ ਪੂਰੀ ਕਰਾਂਗਾ।
ਮੇਰਾ ਆਖਰੀ ਸਵਾਲ ਹੈ, ਜਿਵੇਂ ਤੁਸੀਂ ਮੰਨਦੇ ਹੋ ਤੁਹਾਡਾ ਸੁਖਬੀਰ ਬਾਦਲ ਸਾਹਿਬ ਨਾਲ ਪਰਸਨਲੀ ਬਹੁਤ ਪਿਆਰ ਆ, ਪਾਰਟੀ ਤੋਂ ਹਟ ਕੇ ਗੱਲ ਕਰੀਏ ਆਪਾਂ, ਜੇ ਉਹ ਇੱਥੇ ਆਪ ਹੁੰਦੇ ਆ ਲੜਨ, ਥੋੜਾ ਔਖਾ ਲੱਗੂ ਲੜਨਾ?
ਬਹੁਤ ਔਖਾ ਲੱਗੂ
ਉਹ ਪਿਆਰ ਤਾਂ ਹੈਗਾ ਹੀ ਹੈ ਨਾ।
ਬਾਈ ਜੀ। ਦੇਖੋ, ਜਿਹੜੇ ਇਨਸਾਨ ਨਾਲ ਅਠੱਤੀ ਸਾਲ ਤੁਸੀਂ ਪਿਆਰ ਕੀਤਾ ਹੋਵੇ ਇੱਕ ਦਿਲ ਦੇ ਵਿੱਚ ਨਾ ਉਹਦੇ ਵਾਸਤੇ ਇੱਕ ਅਲੱਗ ਜਗ੍ਹਾ ਬਣ ਜਾਂਦੀ ਹੈ।
ਜੀ,
ਇੰਨਾ ਕੁ ਪਿਆਰ ਕੀਤਾ ਮੈਂ, ਬਲਾਈਂਡ ਲਵ ਜਿਹਨੂੰ ਕਹਿੰਦੇ ਆ, ਅੰਨਾ ਅੰਨਾ ਭਗਤ ਸੀ ਮੈਂ ਉਹਨਾਂ ਦਾ, ਗੁਰੂ ਵੀ ਆ ਮੇਰੇ, ਸਿਆਸਤ 'ਚ ਵੀ ਮੈਨੂੰ ਉਹ ਲੈ ਕੇ ਆਏ ਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਜੀ।
ਦੁੱਖ ਇੰਨਾ ਲੱਗਿਆ ਮੈਂ ਤੁਹਾਨੂੰ ਛੱਡ ਨਹੀਂ ਸਕਦਾ, ਐਂ ਹੋ ਗਿਆ ਜਿਵੇਂ ਕੋਈ ਮਰਗ ਹੋਈ ਹੁੰਦੀ, ਪਰ ਹਾਲਾਤਾਂ ਨੇ ਐਸਾ ਮਜਬੂਰ ਕਰਤਾ, ਕਹਿੰਦਾ ਕੁਛ ਨਹੀਂ। ਮੈਂ ਮੇਰੇ ਉਸਤਾਦ ਰਹੇ ਆ, ਮੇਰੇ ਭਰਾ ਰਹੇ ਆ, ਮੇਰੇ ਗੁਰੂ ਰਹੇ ਆ।
ਵੱਡੇ ਭਰਾ, ਉਹਨਾਂ ਦੀ ਵੀ ਕੋਈ ਮਜਬੂਰੀ ਹੈ।
ਚਲੋ ਬਾਈ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੀਆਂ ਵੋਟਾਂ ਲਈ ਤੁਹਾਨੂੰ ਸ਼ੁਭ ਇੱਛਾਵਾਂ।
Thank you sir.
ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।